ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਬੰਦੇ ਨੂੰ ਤਿਆਰੀ ਕਿਵੇਂ ਦੀ ਕਰਨੀ ਚਾਹੀਦੀ ਹੈ, ਪਹਿਲਾਂ ਉਸ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਜੋ ਅੰਮ੍ਰਿਤ ਅੱਗੇ ਜਾ ਕੇ ਉਸ ਦਾ ਗੁਰਸਿੱਖੀ ਜੀਵਨ ਨਾਲ, ਗੁਰਬਾਣੀ ਨਾਲ ਪਿਆਰ ਵਧੇ, ਹਾਲਾਂਕਿ ਉਸ ਦਾ ਅੰਮ੍ਰਿਤ ਅੱਧ ਵਿਚਾਲੇ ਨਾ ਟੁੱਟੇ, ਅੱਧ ਵਿਚਾਲੇ ਨਾ ਰਹੇ ਉਹਦਾ ਅੰਮ੍ਰਿਤ। ਪਹਿਲੀ ਗੱਲ ਤਾਂ ਆਪਾਂ ਇੱਕ ਛੋਟੀ ਜਿਹੀ ਕਹਾਣੀ ਸੱਚੀ ਤੋਂ ਸ਼ੁਰੂ ਕਰਦੇ ਹਾਂ ਗੱਲ। ਤਲਵੰਡੀ ਸਾਬੋ ਦੇ ਵਿੱਚ ਕੋਈ ਆਪਣੀ ਜਾਣ ਪਛਾਣ ਦਾ ਮਿਸਤਰੀ ਕਾਰੀਗਰ ਟਰੈਕਟਰਾਂ ਦਾ ਹੈਗਾ, ਉਹਦੇ ਕੋਲ ਅਸੀਂ ਬੈਠੇ, ਉਹਨੇ ਸਾਨੂੰ ਗੱਲ ਸੁਣਾਈ, ਕਹਿੰਦਾ ਯਾਰ ਸਾਡੇ ਕੋਲੇ ਕੋਈ ਮਤਲਬ ਬੰਦਾ ਆਇਆ, ਕਹਿੰਦਾ ਉਹਦੀ ਦਾਰੂ ਪੀਤੀ ਹੋਈ ਸੀ, ਕਹਿੰਦਾ ਉਹ ਦਿਨ ਦੇ ਵਿੱਚ ਹੀ ਦੁਪਹਿਰੇ ਹੀ ਦਾਰੂ ਪੀ ਫਿਰਦਾ ਸੀ। ਅਸੀਂ ਉਹਨੂੰ ਕਹਿੰਦਾ ਕਿਹਾ ਯਾਰ ਤੂੰ ਅੱਜ ਦਿਨੇ ਹੀ ਕਿਉਂ ਪੀ ਫਿਰਦਾ, ਅੱਗੇ ਤਾਂ ਸ਼ਾਮ ਨੂੰ ਪੀਂਦਾ ਸੀ। ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਯਾਰ ਮੈਂ ਕੱਲ੍ਹ ਨੂੰ ਅੰਮ੍ਰਿਤ ਛਕਣਾ ਹੈ। ਮੈਂ ਕਿਹਾ ਵੀ ਯਾਰ ਅੱਜ ਦਾ ਦਿਨ ਰਹਿ ਗਿਆ, ਵੀ ਅੱਜ ਦਾ ਦਿਨ ਤਾਂ ਆਪਾਂ ਵੱਧ ਤੋਂ ਵੱਧ ਸ਼ਰਾਬ ਪੀ ਲਈਏ। ਦੇਖੋ ਵੀ ਗੁਰੂ ਸਾਹਿਬ ਦਾ ਬਚਨ ਹੈ, ਸਾਚ ਕਹੂੰ ਸੁਣ ਲੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਵੀ ਜਦੋਂ ਤੱਕ ਆਪਣਾ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਪਿਆਰ ਹੀ ਨਹੀਂ ਹੈਗਾ ਤਾਂ ਆਪਣਾ ਅੰਮ੍ਰਿਤ ਛਕਣ ਦਾ ਕੀ ਫਾਇਦਾ। ਜਦੋਂ ਉਸ ਬੰਦੇ ਦਾ ਪਿਆਰ ਤਾਂ ਸ਼ਰਾਬ ਨਾਲ ਪਿਆ ਗਾ ਜਾਂ ਕਿਸੇ ਹੋਰ ਲਾ ਲਓ, ਜਦੋਂ ਪਿਆਰ ਤਾਂ ਉਹਦਾ ਆਪਦੇ ਮੰਨ ਲਓ ਸ਼ਰਾਬ ਜਾਂ ਨਸ਼ਿਆਂ 'ਚੋਂ ਨਹੀਂ ਨਿਕਲਿਆ ਤਾਂ ਉਹਦਾ ਅੰਮ੍ਰਿਤ ਕੀ ਰੰਗ ਲਾਊਗਾ। ਚਲੋ ਜੇ ਉਹਦੇ ਕੋਈ ਪੂਰਬਲੇ ਸੰਸਕਾਰ ਕੋਈ ਬਾਹਲੇ ਜ਼ਿਆਦਾ ਹੋਏ, ਹੋ ਸਕਦਾ ਉਹਦਾ ਅੰਮ੍ਰਿਤ ਛਕ ਕੇ ਜੀਵਨ ਬਦਲ ਜੇ, ਪਰ ਬਹੁਤ ਮੁਸ਼ਕਿਲ ਹੈ, ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਕੋਈ ਪਹਿਲਾਂ ਆਪਣਾ ਵੀ ਫਰਜ਼ ਬਣਦਾ ਹੈ। ਪਹਿਲਾਂ ਪੁਰਾਣੇ ਸਤਯੁਗ, ਤ੍ਰੇਤਾ, ਦੁਆਪਰ ਦੇ ਵਿੱਚ ਗੁਰੂਆਂ ਦੀ ਰਾਜੇ ਮਹਾਰਾਜੇ ਵੀ ਗੁਰੂਆਂ ਦੀ ਭਾਲ ਕਰਦੇ, ਉਹਨਾਂ ਦੀ ਤਲਾਸ਼ ਕਰਦੇ ਵੀ ਅਸੀਂ ਗੁਰੂ ਵਾਲੇ ਬਣੀਏ, ਉਹਨਾਂ ਨੂੰ ਕਿੰਨਾ ਮੁਸ਼ਕਲ ਹੁੰਦਾ ਸੀ। ਤਾਂ ਹੁਣ ਦੇਖੋ ਤੁਸੀਂ, ਗੁਰੂ ਪਿਤਾ ਜੀ ਨੇ ਆਪਾਂ ਨੂੰ ਅੰਮ੍ਰਿਤ ਦੀ ਦਾਤ ਕੋਈ ਇਹ ਆਪਾਂ ਨੂੰ ਸੌਖੀ ਤਾਂ ਮਿਲ ਨਹੀਂ ਗਈ। ਜਦੋਂ ਗੁਰੂ ਸਾਹਿਬ ਜੀ ਨੇ ਮਤਲਬ ਸਿਰ ਦੀ ਮੰਗ ਕੀਤੀ, ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਇਕੱਠ ਤਾਂ ਉਦੋਂ ਵੀ ਬਹੁਤ ਸੀ, ਪਰ ਪੰਜ ਪਿਆਰੇ ਜਿਨ੍ਹਾਂ ਨੂੰ ਆਪਾਂ ਅੱਜ ਵੀ ਯਾਦ ਕਰਦੇ ਹਾਂ ਉਹ ਨਿੱਤਰੇ, ਉਹਨਾਂ ਨੇ ਸੀਸ ਸੀਸ ਦੀ ਜਿਹੜੀ ਗੁਰੂ ਸਾਹਿਬ ਦੀ ਮੰਗ ਸੀ ਉਹ ਪੂਰੀ ਕੀਤੀ, ਤਾਂ ਜਾ ਕੇ ਅੱਜ ਆਪਾਂ ਅੰਮ੍ਰਿਤ ਆਪਾਂ ਨੂੰ ਸੁਖਾਲੇ ਤਰੀਕੇ ਨਾਲ ਹੀ ਆਪਾਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲੈਂਦੇ ਹਾਂ। ਕੁਛ ਆਪਣੇ ਵੀ ਜਿਹੜੇ ਆਗੂ ਸਾਹਿਬਾਨ ਨੇ, ਜਥੇਦਾਰ ਨੇ, ਕੁਛ ਇਹਨਾਂ ਦੀਆਂ ਵੀ ਅਸੀਂ ਗਲਤੀਆਂ ਹੀ ਕਹਾਂਗੇ, ਕਿਉਂਕਿ ਸੱਚੀ ਗੱਲ ਕਹਿਣ ਤੋਂ ਹਮੇਸ਼ਾ ਗੁਰਸਿੱਖ ਦਾ ਫਰਜ਼ ਹੈ, ਪਿੱਛੇ ਨਹੀਂ ਹਟਣਾ ਚਾਹੀਦਾ। ਗਲਤੀਆਂ ਸਾਨੂੰ ਛੋਟੀਆਂ ਜਿਹੀਆਂ ਇਹ ਲੱਗ ਰਹੀਆਂ ਨੇ ਵੀ ਜਿਵੇਂ ਆਪਾਂ ਹੁਣ ਉਹ ਆਪਾਂ ਉਸੇ ਬੰਦੇ ਦੀ ਗੱਲ ਹੀ ਲੈ ਲਈਏ। ਹੁਣ ਇੱਕ ਦਿਨ ਪਹਿਲਾਂ ਤਾਂ ਉਹ ਸ਼ਰਾਬ ਪੀ ਫਿਰਦਾ, ਅਗਲੇ ਦਿਨ ਚਲੋ ਬੁਰਸ਼ ਵਰਸ਼ ਕਰਕੇ ਕੇਸਰੀ ਪਰਨਾ ਬੰਨ੍ਹ ਕੇ ਉਹ ਅੰਮ੍ਰਿਤ ਛਕਣ ਲਈ ਰੈਡੀ ਹੋ ਜਾਂਦਾ, ਤਾਂ ਉੱਥੇ ਉਹਨੂੰ ਕੋਈ ਸਵਾਲ ਨਹੀਂ ਕੀਤਾ ਜਾਂਦਾ ਵੀ ਤੂੰ ਕੋਈ ਜਪਜੀ ਸਾਹਿਬ ਦਾ ਪਾਠ ਜਾਂ ਕੋਈ ਤੂੰ ਕੋਈ ਨਿਤਨੇਮ ਦੇ ਕਿੰਨੇ ਪਾਠ ਕੀਤੇ ਆ ਜਾਂ ਕੋਈ ਕੀ ਤੇਰੀ ਤਿਆਰੀ ਆ। ਹਾਲਾਂਕਿ ਕੇਸ ਵੀ ਪੂਰੇ ਰੱਖਣ ਲਈ ਨਹੀਂ ਵਿੱਚ ਗੁਰੂ ਘਰਾਂ ਦੇ ਵਿੱਚ ਕਿਹਾ ਜਾਂਦਾ, ਉਹਦੇ ਕੇਸ ਵੀ ਹਜੇ ਮੰਨ ਲਓ ਪ੍ਰਕਾਸ਼ ਨਹੀਂ ਹੋਏ ਹੁੰਦੇ, ਕੇਸ ਵੀ ਉਹਦੇ ਕੱਟੇ ਹੁੰਦੇ ਆ, ਦਾੜ੍ਹੀ ਵੀ ਕੱਟੀ ਹੁੰਦੀ ਹੈ, ਤਾਂ ਫਿਰ ਵੀ ਉਹਨੂੰ ਅੰਮ੍ਰਿਤ ਛਕਾ ਦਿੱਤਾ ਜਾਂਦਾ। ਕਿੱਡੀ ਮਾੜੀ ਗੱਲ ਹੈ, ਕਿੱਡੀ ਦੁੱਖ ਦੀ ਗੱਲ ਹੈ ਇਹ ਵੀ ਜਿਹੜਾ ਅੰਮ੍ਰਿਤ ਗੁਰੂ ਪਿਤਾ ਜੀ ਨੇ ਉਹਦਾ ਪੰਜ ਸਿਰਾਂ ਬਦਲੇ ਜਦੋਂ ਪੰਜ ਪਿਆਰਿਆਂ ਨੇ ਆਪਣੇ ਸੀਸ ਦੀ ਪਰਵਾਹ ਨਾ ਕਰਦੇ ਹੋਏ ਖੜ੍ਹੇ ਹੋ ਕੇ ਸੀਸ ਦੀ ਭੇਟਾ ਦਿੱਤੀ, ਫੇਰ ਜਾ ਕੇ ਆਪਾਂ ਨੂੰ ਅੰਮ੍ਰਿਤ ਮਿਲਿਆ ਸੀ। ਅਤੇ ਹੁਣ ਆਪਾਂ ਕਿੰਨਾ ਸਸਤਾ ਕਰਤਾ। ਚਲੋ ਕਲਯੁੱਗ ਦਾ ਪ੍ਰਭਾਵ ਹੈ, ਹੁਣ ਅੰਮ੍ਰਿਤ ਛਕਣ ਵਾਸਤੇ ਕੋਈ ਲੋਕ ਤਿਆਰੀ ਨਹੀਂ ਕਰਦੇ। ਕਿਤੇ ਨਾ ਕਿਤੇ ਜਿਹੜੇ ਇਹ ਆਪਣੇ ਆਗੂ ਨੇ, ਇਹਨਾਂ ਨੂੰ ਵੀ, ਇਹਨਾਂ ਦਾ ਵੀ ਫਰਜ਼ ਬਣਦਾ ਹੈ ਕੋਈ ਜ਼ਿਲ੍ਹੇ ਵਾਜਬ ਜਾਂ ਕੋਈ ਸ਼ਹਿਰਾਂ ਮੁਤਾਬਕ ਕੋਈ ਛੋਟੇ ਛੋਟੇ ਸਕੂਲ ਤਿਆਰ ਕੀਤੇ ਜਾਣ, ਜਿੱਥੇ ਕੋਈ ਸ਼ਸਤਰ ਦਾ ਗਿਆਨ, ਗੁਰਬਾਣੀ ਦਾ ਗਿਆਨ, ਕੋਈ ਗੱਤਕਾ ਆਦਿ ਵੀ ਚੀਜ਼ਾਂ ਸਿਖਾਈਆਂ ਜਾਣ। ਉਹਨੂੰ ਮਹੀਨਾ ਦੋ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਵੇ, ਤਾਂ ਉੱਥੋਂ ਕੋਈ ਬਕਾਇਦਾ ਸਰਟੀਫਿਕੇਟ ਮਿਲੇ। ਉਹ ਸਰਟੀਫਿਕੇਟ ਮੰਨ ਲਓ ਜਾ ਕੇ ਗੁਰੂ ਘਰ ਦਿਖਾ ਕੇ ਫਿਰ ਹੀ ਅੰਮ੍ਰਿਤ ਦੀ ਦਾਤ ਮਿਲੇ, ਤਾਂ ਥੋੜ੍ਹਾ ਸੁਧਾਰ ਹੋ ਸਕਦਾ ਹੈ। ਇਹ ਜ਼ਰੂਰੀ ਬੇਨਤੀ ਮੰਨ ਲਓ ਇਹ ਵੀ ਹੈ ਵੀ ਜਿਹੜੇ ਹੁਣ ਅੰਮ੍ਰਿਤ ਆਪਣੇ ਛਕੇ ਨੇ, ਅੰਮ੍ਰਿਤ ਛਕ ਕੇ ਵੀ ਜਿਹੜੇ ਹੁਣ ਆਪਾਂ ਐਂ ਕੱਚੇ ਅੰਮ੍ਰਿਤ ਛਕ ਲੈਂਦੇ ਨੇ, ਕੱਚੇ ਪੈਰੀਂ ਅੰਮ੍ਰਿਤ ਛਕ ਲੈਂਦੇ ਹਾਂ, ਆਪਾਂ ਗੁਰਬਾਣੀ ਆਪ ਨਹੀਂ ਪੜ੍ਹਦੇ। ਸਹਿਜ ਪਾਠਾਂ 'ਤੇ, ਅਖੰਡ ਪਾਠਾਂ 'ਤੇ ਆਪਾਂ ਜ਼ੋਰ ਦਿੱਤਾ ਹੁੰਦਾ, ਗ੍ਰੰਥੀ ਆਉਂਦੇ ਨੇ, ਪਾਠ ਕਰਕੇ ਮੰਨ ਲਓ ਚਲੇ ਜਾਂਦੇ ਨੇ, ਆਪਣਾ ਕੋਈ ਧਿਆਨ ਨਹੀਂ ਹੁੰਦਾ। ਗੁਰਸਿੱਖ ਜਦੋਂ ਬੰਦੇ ਨੇ ਅੰਮ੍ਰਿਤ ਛਕ ਲਿਆ, ਉਹਦਾ ਇੱਕ ਫਰਜ਼ ਵੀ ਹੈ ਵੀ ਉਹ ਘੱਟੋ ਘੱਟ ਕਮ ਸੇ ਕਮ ਇੱਕ ਸਾਲ ਦੇ ਵਿੱਚ ਤਾਂ ਇੱਕ ਪਾਠ ਤਾਂ ਜ਼ਰੂਰ ਆਪ ਕਰੇ ਗੁਰਬਾਣੀ, ਪੂਰੇ ਗੁਰੂ ਗ੍ਰੰਥ ਸਾਹਿਬ ਦਾ। ਹੌਲੀ ਹੌਲੀ ਕੋਈ ਅਰਥਾਂ ਸਮੇਤ ਪਾਠ ਕਰਨ ਦੀ ਕੋਸ਼ਿਸ਼ ਕਰੇ, ਇੱਕ ਸਾਲ ਦੇ ਵਿੱਚ ਇੱਕ ਪਾਠ ਤਾਂ ਉਹ ਆਪ ਕਰੇ, ਫਿਰ ਤਾਂ ਜੋ ਕੋਈ ਆਪਣੀ ਕੱਲ੍ਹ ਨੂੰ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਕੋਈ ਉੱਪਰੋਂ ਛੇੜਛਾੜ ਨਾ ਹੋ ਸਕੇ, ਆਪਾਂ ਨੂੰ ਗੁਰਬਾਣੀ ਦਾ ਬੋਧ ਹੋਵੇ, ਸਮਝ ਹੋਵੇ। ਹੁਣ ਆਪਾਂ ਕਈ ਤੁਹਾਡੇ ਕੋਲੇ ਵੀਡੀਓ ਇਹੋ ਜਿਹੀਆਂ ਵੀ ਆਈਆਂ ਹੋਣਗੀਆਂ ਜਿੱਥੇ ਮਿਲਦਾ ਵੀ ਮੰਨ ਲਓ ਗੁਰੂ ਸਾਹਿਬ ਨਾਲ ਛੇੜਛਾੜ, ਕੋਈ ਗੁਰੂ ਮਤਲਬ ਗੁਰਬਾਣੀ ਨਾਲ ਵਿੱਚ ਕੋਈ ਫੇਰ ਬਦਲ ਹੋ ਰਿਹਾ। ਫਿਰ ਇਹ ਫਿਰ ਸਮੇਂ ਸਮੇਂ 'ਤੇ ਇਹ ਰੁਕਣਾ ਨਹੀਂ ਹੈ ਜਦ ਤੱਕ ਆਪਾਂ ਆਪ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਨਹੀਂ ਕਰਦੇ। ਇੱਕ ਹੋਰ ਵੀ ਗੁਰੂ ਪਿਤਾ ਜੀ ਨੇ ਜਿਹੜਾ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ, ਉਹ ਸਾਡੇ ਖਿਆਲ ਨਾਲ ਤਾਂ ਇੱਕੋ ਹੀ ਤਰੀਕੇ ਦਾ ਕੀਤਾ ਸੀ। ਆਪਾਂ ਹੁਣ ਅੰਮ੍ਰਿਤ ਨੂੰ ਵੀ ਕਈ ਹਿੱਸਿਆਂ 'ਚ ਵੰਡ ਲਿਆ। ਆਹਾ ਜੀ ਫਲਾਨਿਆਂ ਦਾ ਅੰਮ੍ਰਿਤ ਆ ਗਿਆ, ਆਹਾ ਜੀ ਧਿਉਂਕਿਆਂ ਦਾ ਅੰਮ੍ਰਿਤ ਆ ਗਿਆ। ਆਪਾਂ ਅੰਮ੍ਰਿਤ ਨੂੰ ਵੀ ਕਈ ਹਿੱਸਿਆਂ ਦੇ ਵਿੱਚ ਵੰਡੀ ਬੈਠੇ ਹਾਂ। ਆਪਾਂ ਆਪਣੀਆਂ ਗੁਰਸਿੱਖਾਂ ਦੀਆਂ, ਆਪਾਂ ਹਾਲਾਂਕਿ ਸਾਰੇ ਜਿਹੜੇ ਗੁਰਸਿੱਖ ਆ ਗੁਰ ਭਾਈ ਆ, ਪਰ ਆਪਣੇ ਆਪਸ ਵਿੱਚ ਵੀ, ਆਪ ਦੇ ਵਿੱਚ ਵੀ ਮਤਭੇਦ ਬਹੁਤ ਜ਼ਿਆਦਾ ਹੋ ਗਏ। ਇਹ ਚੀਜ਼ ਦਾ ਵੀ ਆਪਾਂ ਨੂੰ ਹੌਲੀ ਹੌਲੀ ਇਹ ਇਹ ਚੀਜ਼ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਅੰਮ੍ਰਿਤ ਦੇ ਆਪਾਂ ਹਿੱਸੇ ਨਾ ਬਣਾਈਏ। ਅੰਮ੍ਰਿਤ ਗੁਰੂ ਪਿਤਾ ਜੀ ਨੇ ਆਪਾਂ ਨੂੰ ਇਕੱਠੇ ਕਰਨ ਵਾਸਤੇ, ਜਾਤ ਪਾਤ ਮਿਟਾਉਣ ਵਾਸਤੇ, ਧਰਮ ਦੇ ਰਾਹ 'ਤੇ ਤੋਰਨ ਵਾਸਤੇ ਆਪਾਂ ਨੂੰ ਇੱਕ ਕਰਨ ਦਾ ਜਿਹੜਾ ਹੈਗਾ ਇਹ ਕੀਤਾ ਸੀ ਗੁਰੂ ਸਾਹਿਬ ਨੇ। ਹਾਲਾਂਕਿ ਆਪਾਂ ਤਾਂ ਅੰਮ੍ਰਿਤ ਹੀ ਕਈ ਤਰੀਕਿਆਂ ਦੇ ਬਣਾ ਲਏ। ਇਸ ਚੀਜ਼ ਤੋਂ ਵੀ ਆਪਾਂ ਥੋੜ੍ਹਾ ਮੰਨ ਲਓ ਬਚੀਏ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅੰਮ੍ਰਿਤ ਛਕਣ ਤੋਂ ਪਹਿਲਾਂ ਤਾਂ ਜੀ ਜਿਵੇਂ ਹੁਣ ਵਿਸਾਖੀ ਆ ਰਹੀ ਹੈ, ਬਹੁਤ ਸੰਗਤਾਂ ਨੇ ਉੱਥੇ ਅੰਮ੍ਰਿਤ ਪਾਨ ਕਰਨਾ। ਇੱਕ ਤਾਂ ਸਾਡੀ ਛੋਟੀ ਜਿਹੀ ਗੱਲ ਤੁਸੀਂ ਮੰਨ ਲਓ ਵੀ ਇੱਕ ਤਾਂ ਨਾ ਤੁਸੀਂ ਜਿਹਨੇ ਜਿਹਨੇ ਵੀ ਅੰਮ੍ਰਿਤ ਛਕਣਾ, ਪਹਿਲਾਂ ਆਪ ਤੁਸੀਂ ਇਕੱਲੇ ਬੈਠ ਕੇ ਆਪਣੇ ਆਪ ਨੂੰ ਪੁੱਛੋ ਵੀ ਮੈਂ ਅੰਮ੍ਰਿਤ ਕਿਉਂ ਛਕ ਰਿਹਾ। ਜੇ ਤੁਹਾਨੂੰ ਗੁਰੂ ਨਾਲ ਪਿਆਰ ਹੈ, ਜੇ ਤੁਸੀਂ ਗੁਰੂ ਵਾਲੇ ਬਣਨਾ ਹੈ, ਤੁਹਾਨੂੰ ਅੰਦਰੋਂ ਆਪਦੇ ਆਪ ਨੂੰ ਤੁਹਾਨੂੰ ਐਂ ਲੱਗ ਰਿਹਾ ਵੀ ਮੈਂ ਅੰਮ੍ਰਿਤ ਛਕਣਾ ਹੈ, ਮੈਂ ਗੁਰੂ ਵਾਲੇ ਬਣਨਾ, ਫਿਰ ਅੰਮ੍ਰਿਤ ਛਕੋ। ਜੇ ਤੁਹਾਨੂੰ ਜਿਵੇਂ ਘਰ ਦੇ ਵਿੱਚ ਕੋਈ ਮਾੜਾ ਮੋਟਾ ਬੰਦਾ ਨਸ਼ਾ ਪੱਤਾ ਕਰਦਾ ਹੁੰਦਾ, ਬੀਬੀਆਂ ਕਹਿ ਦਿੰਦੀਆਂ ਨੇ ਤੂੰ ਛਕ ਲੈ ਭਾਈ ਅੰਮ੍ਰਿਤ, ਉਹ ਫਲਾਣੇ ਨੇ ਛਕ ਲਿਆ, ਧੌਂਕੇ ਨੇ ਛਕ ਲਿਆ। ਦੇਖਾ ਦੇਖੀ ਅੰਮ੍ਰਿਤ ਨਾ ਛਕੋ। ਦੇਖਾ ਦੇਖੀ ਅੰਮ੍ਰਿਤ ਰਹਿਣ ਦੇ ਬਹੁਤ ਘੱਟ ਚਾਂਸ ਨੇ, ਕਿਉਂਕਿ ਜਿਹੜੇ ਦੇਖਿਆ ਦੇਖੀ ਵਾਲੇ ਅੰਮ੍ਰਿਤ ਆ ਨਾ, ਇਹ ਥੋੜ੍ਹੀ ਜਿਹੀ ਤੁਹਾਨੂੰ ਗੱਲ ਦੱਸੀ ਵੀ ਇਹ ਦੋ ਵਿਆਹ ਵੀ ਨਹੀਂ ਕੱਟਦੇ। ਜਦੋਂ ਦੋ ਕੁ ਵਿਆਹ ਆ ਜਾਂਦੇ ਨੇ, ਜਿਹੜਾ ਬੰਦਾ ਪਹਿਲਾਂ ਖਾਣ ਪੀਣ ਕਰਦਾ ਹੁੰਦਾ, ਮਾਸ ਮੀਟੀ ਕੋਈ ਮਤਲਬ ਦਾਰੂ ਪਿਆਲਾ ਪੀਂਦਾ ਹੁੰਦਾ, ਉਹ ਤੋਂ ਫਿਰ ਰਿਹਾ ਨਹੀਂ ਜਾਂਦਾ, ਕਿਉਂ? ਉਹਦਾ ਅੰਦਰੋਂ ਪਿਆਰ ਤਾਂ ਹੁੰਦਾ ਨਹੀਂ। ਦੇਖਾ ਦੇਖੀ ਅੰਮ੍ਰਿਤ ਆਪਾਂ ਨਾ ਛਕੀਏ। ਦੂਜੀ ਗੱਲ ਵੀ ਜਿਵੇਂ ਹੁਣ ਵਿਸਾਖੀ 'ਤੇ ਅੰਮ੍ਰਿਤ ਛਕਣਾ ਜਾਂ ਕਿਸੇ ਨੇ ਉਦੋਂ ਬਾਅਦ 'ਚ ਛਕਣਾ, ਤਾਂ ਜਿਹੜੇ ਕੇਸਾਂ ਦਾ ਪ੍ਰਕਾਸ਼ ਹੈ, ਦਾੜ੍ਹੇ ਦਾ ਪ੍ਰਕਾਸ਼ ਹੈ, ਵੀ ਕੇਸ ਆਪਾਂ ਪਹਿਲਾਂ ਮੰਨ ਲਓ ਕਟਾਉਣੇ ਬੰਦ ਕਰ ਦਈਏ, ਕੇਸਾਂ ਦੀ ਪਹਿਲਾਂ ਸੰਭਾਲ ਕਰਨੀ, ਕਮ ਸੇ ਕਮ ਕੋਈ ਪੰਦਰਾਂ ਵੀਹ ਦਿਨ ਤਾਂ ਪਹਿਲਾਂ ਕੇਸ ਬੰਦਾ ਕੋਈ ਮਹੀਨਾ ਪਹਿਲਾਂ ਕੇਸ ਮੰਨ ਲਓ ਕੱਟਣੇ ਬੰਦ ਕਰੇ, ਹੈ ਨਾ। ਵੀ ਜੇ ਦਾੜਾ ਪੂਰਾ ਪ੍ਰਕਾਸ਼ ਹੋ ਜੇ, ਕੋਈ ਦੋ ਚਾਰ ਮਹੀਨੇ ਸਮਾਂ ਦੇ ਸਕਦਾ ਤਾਂ ਬਾਹਲੀ ਸੋਹਣੀ ਗੱਲ ਹੈ, ਵੀ ਥੋੜ੍ਹੀ ਜਿਹੀ ਝਲਕ ਤਾਂ ਪੈਂਦੀ ਹੋਵੇ ਗੁਰਸਿੱਖ ਵਾਲੀ ਬੰਦੇ ਨੂੰ। ਐਂ ਹੁਣ ਇਕੱਲਾ ਕੇਸਰੀ ਪਰਨਾ ਬੰਨ੍ਹ ਕੇ ਅਤੇ ਉਹ ਜਿਹੜੇ ਬਜ਼ਾਰੂ ਛੋਟੇ ਛੋਟੇ ਸ਼ਸਤਰ ਹੈ, ਜਿਵੇਂ ਮੰਨ ਲਓ ਛੋਟਾ ਜਿਹਾ ਕੰਘਾ ਸਾਹਿਬ ਲੈ ਲਿਆ, ਕੜਾ ਸਾਹਿਬ ਅਤੇ ਆਹ ਆਪਣਾ ਸ਼੍ਰੀ ਸਾਹਿਬ ਲੈ ਲਿਆ, ਜਿਹੜੇ ਮੌਕੇ 'ਤੇ ਨਾ ਨਿਕਲਣ ਨਾ ਕਰਨ। ਬਾਹਲੀ ਗੱਲ ਕੀ ਉਹਨਾਂ ਦੇ ਤਾਹਾਂ ਲੈ ਕੇ ਲਾ ਦਿੰਦੀਆਂ ਲਾ ਦਿੰਦੀਆਂ ਬੁੜੀਆਂ ਤੋਪਾ ਜਾਂ ਮੰਨ ਲਓ ਸਿਉਂ ਦਿੰਦੀਆਂ ਨੇ ਵੀ ਆ ਕੇ ਡਿੱਗ ਪੈਂਦਾ ਇਹ। ਵੀ ਇਹ ਇੱਕ ਫੈਸ਼ਨ ਜੇ ਵਾਂਗੂ ਉਹਨਾਂ ਦੇ ਜਿਹੜੇ ਹੁੰਦੇ ਨੇ ਸ਼ਸਤਰ ਵਗੈਰਾ ਸਾਰਾ, ਉਹ ਨਾ ਇੱਕ ਜਿਵੇਂ ਬੀਬੀ ਕੋਈ ਫੈ ਫੈਸ਼ਨ ਕਰਦੀ ਹੈ, ਉਹ ਫੈਸ਼ਨਾਂ ਵਾਂਗੂ ਲੈ ਰਹੇ ਨੇ ਅੰਮ੍ਰਿਤ ਦੀ ਜਿਹੜੇ ਮੰਨ ਲਓ ਕਕਾਰ ਨੇ। ਇਹ ਗੁਰੂ ਸਾਹਿਬ ਨੇ ਫੈਸ਼ਨ ਵਾਸਤੇ ਨਹੀਂ ਬਣਾਏ, ਇਹ ਅੰਗ ਸੰਗ ਜਿਹੜੇ ਆਪਾਂ ਰੱਖਣੇ ਆ ਸ਼ਸਤਰ, ਇਹ ਅੰਗ ਸੰਗ ਦਾ ਮਤਲਬ ਇਹੀ ਹੈ ਨਾ ਵੀ ਆਪਣੇ ਕੋਈ ਲੋੜ 'ਤੇ ਸ਼ਸਤਰ ਆਪਣਾ ਕੰਮ ਆ ਸਕੇ। ਆਪਾਂ ਤਾਂ ਸ਼ਸਤਰ, ਆਪਣਾ ਸ਼ਸਤਰ ਤਾਂ ਖੀਰਾ ਵੀ ਨਹੀਂ ਵੱਢਦਾ। ਚਲੋ ਸ਼ਸਤਰ ਦਾ ਪਹਿਲਾਂ ਐਂ ਵੀ ਪਤਾ ਹੋਵੇ ਵੀ ਕਦੋਂ ਅਤੇ ਕਿੱਥੇ ਵਰਤਣਾ, ਵੀ ਜਦੋਂ ਕਿਸੇ ਗਰੀਬ ਨਾਲ ਧੱਕਾ ਹੁੰਦਾ ਹੈ ਕੋਈ ਜਾਂ ਕਿਸੇ ਵੀ ਤਰੀਕੇ ਦਾ ਕਿਸੇ ਨਾਲ ਅਨਿਆਏ ਹੁੰਦਾ ਹੈ, ਉੱਥੇ ਜੇ ਬੰਦੇ ਕੋਲ ਸ਼ਸਤਰ ਹੋਊਗਾ, ਬੰਦਾ ਕੋਈ ਗੱਲ ਕਹਿ ਤਾਂ ਦੇਊਗਾ, ਮੂਹਰਲਾ ਮਾੜਾ ਮੋਟਾ ਕੋਈ ਝੇਪ ਤਾਂ ਮੰਨੂਗਾ ਵੀ ਯਾਰ ਇਹਦੇ ਕੋਲ ਸ਼ਸਤਰ ਹੈ। ਜੇ ਹੁਣ ਆਪਣਾ ਸ਼ਸਤਰ ਤਾਂ ਨਿਕਲਦਾ ਹੀ ਨਹੀਂ। ਮੈਂ ਦੇਖਿਆ ਹੁਣ ਛੇ ਛੇ ਫੁੱਟ ਕੱਦ ਹੁੰਦੇ ਨੇ ਗੁਰਸਿੱਖਾਂ ਦੇ, ਸੋਹਣੇ ਸਰੂਪ ਹੁੰਦੇ ਨੇ, ਅਤੇ ਸ਼ਸਤਰ ਉਹਨਾਂ ਦਾ ਜਿਹੜਾ ਸ਼੍ਰੀ ਸਾਹਿਬ ਪਾਇਆ ਹੁੰਦਾ ਉਹ ਸਾਰਾ ਮੇਰਾ ਖਿਆਲ ਵੀ ਮਤਲਬ ਤਿੰਨ ਚਾਰ ਇੰਚ ਦਾ ਹੁੰਦਾ, ਛੋਟਾ ਜਿਹਾ ਜਮੀ ਪਤਲਾ ਜਿਹਾ ਗਾਤਰਾ ਤੇ ਐਂ ਵੀ ਕਮ ਸੇ ਕਮ ਸ਼ਾਸਤਰ ਥੋੜ੍ਹਾ ਜਿਹਾ ਚੰਗਾ ਲਓ। ਵੀ ਜ਼ਰੂਰੀ ਨਹੀਂ ਹੈ ਆਪਾਂ ਇਹ ਜ਼ਰੂਰ ਕਿਸੇ ਦੇ ਮਾਰਨਾ ਹੀ ਹੈ, ਕਾਹਨੂੰ ਇਹੋ ਜਿਹੀ ਕੋਈ ਸਥਿਤੀ ਬਣੇ, ਪਰ ਸ਼ਾਸਤਰ ਗੁਰੂ ਸਾਹਿਬ ਨੇ ਜਿਵੇਂ ਆਪਣਾ ਸ਼ਾਸਤਰ ਦਾ ਅਭਿਆਸ, ਸ਼ਾਸਤਰ ਚੰਗੇ ਤੋਂ ਚੰਗਾ, ਇਹ ਉਸ ਹਿਸਾਬ ਨਾਲ ਆਪਦੇ ਮਾਜਨੇ ਮੁਤਾਬਕ, ਮਾਜਨੇ ਨਾਲੋਂ ਕੋਈ ਸੌ ਦੋ ਸੌ ਵੱਧ ਲਓ ਸ਼ਾਸਤਰ 'ਤੇ, ਸ਼ਾਸਤਰ ਆਪਦੇ ਚੰਗੇ ਰੱਖੋ। ਦੂਜੀ ਗੱਲ ਵੀ ਕੇਸ ਇੱਕ ਤਾਂ ਦੇਖੋ ਪਹਿਲਾਂ ਉਹ ਕਰੋ ਰੱਖੋ ਹੈ ਨਾ। ਦੂਜੀ ਗੱਲ ਵੀ ਨਿਤਨੇਮ ਕਮ ਸੇ ਕਮ ਵੀਹ ਤੋਂ ਇੱਕੀ ਦਿਨ ਪਹਿਲਾਂ ਬੰਦਾ ਨਿਤਨੇਮ ਕਰਨਾ ਸ਼ੁਰੂ ਕਰ ਦੇਵੇ ਹੈ ਨਾ। ਨਿਤਨੇਮ ਦੀ ਜਿਹੜੀ ਗੁਰਬਾਣੀ ਦਾ ਜਾਪ ਹੈ, ਜਾਂ ਜੇ ਨਹੀਂ ਪੜ੍ਹ ਸਕਦਾ ਗੁਰਬਾਣੀ ਤਾਂ ਕੋਈ ਵਾਹਿਗੁਰੂ ਗੁਰਮੰਤਰ ਹੈ, ਜਿਵੇਂ ਆਪਣਾ ਮੂਲ ਮੰਤਰ ਹੈ, ਇਹਨਾਂ ਦੇ ਪਾਠ ਕੋਈ ਘੰਟਾ ਅੱਧਾ ਘੰਟਾ ਵੀ ਉਹਦਾ ਪਹਿਲਾਂ ਥੋੜ੍ਹਾ ਅਭਿਆਸ ਹੋਵੇ, ਥੋੜ੍ਹਾ ਆਪਦੇ ਆਪ ਨੂੰ ਮੰਨ ਲਓ ਵੀ ਆਪਣਾ ਪ੍ਰਪੇਅਰ ਕਰੇ, ਉਹ ਆਪਣੇ ਆਪ ਨੂੰ ਮੰਨ ਕੇ ਚਲੋ ਬੈਠ ਕੇ ਦੇਖੇ ਪਾਠ ਕਰਕੇ ਹੈ ਨਾ, ਵੀ ਇਹ ਜ਼ਰੂਰੀ ਆ। ਇਹ ਜ ਇਹ ਹੈ ਤਾਂ ਜ਼ਰੂਰੀ, ਪਰ ਹੁਣ ਕਲਯੁੱਗ ਦਾ ਪ੍ਰਭਾਵ ਕੋਈ ਪੁੱਛਦਾ ਨਹੀਂ ਹੈ ਗੱਲ। ਜਪੁਜੀ ਸਾਹਿਬ ਦਾ ਪਾਠ ਮੈਨੂੰ ਲੱਗਦਾ ਵੀ ਵਿੱਚ ਬੰਦੇ ਇੱਕ ਵੀ ਨਹੀਂ ਕਰਕੇ ਗਏ ਹੋਣੇ, ਅੰਮ੍ਰਿਤ ਛਕ ਲਿਆ ਹੋਣਾ ਉਹਨਾਂ ਹੈ ਨਾ। ਇਹ ਬਹੁਤ ਮਾੜੀ ਗੱਲ ਆ। ਇੱਕ ਸ਼ਾਸਤਰ ਦੀ ਬਸ ਵੀ ਸਮਝ ਹੋਵੇ ਬੰਦੇ ਨੂੰ, ਵੀ ਜਿਹੜਾ ਆਪਾਂ ਨੇ ਹੁਣ ਸ਼੍ਰੀ ਸਾਹਿਬ ਪਾਇਆ ਇਹਦੀ ਸਮਝ ਹੋਵੇ। ਇਹ ਇਕੱਲੇ ਭੋਗ ਲਵਾਉਣ ਵਾਸਤੇ ਵੀ ਨਹੀਂ ਹੈਗਾ। ਇਹ ਜਿਵੇਂ ਛੋਟੀਆਂ ਛੋਟੀਆਂ ਆਪਾਂ ਮੈਂ ਦੁਬਾਰੇ ਫੇਰ ਦੱਸਦੇ ਹਾਂ ਵੀ ਛੋਟੇ ਛੋਟੇ ਸ਼ਾਸਤਰ ਪਾਏ ਨੇ ਆਪਣੇ, ਇਹ ਇਕੱਲੇ ਫੈਸ਼ਨ ਨਹੀਂ ਹੈਗਾ। ਗੁਰੂ ਸਾਹਿਬ ਨੇ ਕੋਈ ਨਾ ਤਾਂ ਇਹ ਅੰਧ ਵਿਸ਼ਵਾਸ ਹੈ, ਨਾ ਇਹ ਕੋਈ ਫੈਸ਼ਨ ਆ। ਇਹ ਕੋਈ ਮੈਂ ਬਾਹਲੀ ਗੱਲ ਕੀ ਹੈ, ਜੇ ਹੁਣ ਗੁਰਸਿੱਖ ਦੇ ਪਿੱਛੇ ਕੁੱਤਾ ਵੀ ਪੈ ਜੇ ਨਾ, ਉਹਦੀ ਸ਼੍ਰੀ ਸਾਹਿਬ ਨਹੀਂ ਨਿਕਲਦੀ। ਉਹਦੀ ਇੰਨਾ ਇੰਨਾ ਅੰਧ ਵਿਸ਼ਵਾਸ ਹੋਇਆ ਪਿਆ ਵੀ ਉਹਦੀ ਸ਼੍ਰੀ ਸਾਹਿਬ ਦੇ ਤੋਪੇ ਲੱਗੇ ਪਏ ਨੇ, ਤਾਂ ਉਹ ਨਿਕਲਦੀ ਨਹੀਂ, ਖਿੱਚਦੇ ਨਹੀਂ ਨਿਕਲਦੀ। ਅੱਧਾ ਘੰਟਾ ਤਾਂ ਉਹਦੀ ਸ਼੍ਰੀ ਸਾਹਿਬ ਬਾਹਰ ਕੱਢਣ ਵਾਸਤੇ ਲੱਗੂਗਾ, ਜੇ ਬਾਹਰ ਨਿਕਲਿਆ ਹੀ ਉਹ ਖੀਰਾ ਵੀ ਨਹੀਂ ਵੱਢਦੀ। ਵੀ ਯਾਰ ਗੁਰੂ ਸਾਹਿਬ ਨੇ ਸ਼ਸਤਰ 'ਤੇ ਵਾਰੀ ਵਾਰੀ ਕਿਉਂ ਜ਼ੋਰ ਦਿੱਤਾ ਸੀ? ਭਿੰਡਰਾਂ ਵਾਲੇ ਸੰਤਾਂ ਨੇ ਤਾਂ ਚਲੋ ਮਤਲਬ ਰਿਵੋਲਵਰ ਦਾ ਹੀ ਕਿਹਾ ਸੀਗਾ ਵੀ ਨਾਲ ਬੰਦੇ ਕੋਲੇ ਹਥਿਆਰ ਚੰਗਾ ਹੋਵੇ, ਅਤੇ ਜੇ ਆਪਾਂ ਰਿਵੋਲਵਰ ਚਲੋ ਨਹੀਂ ਵੀ ਹੁਣ ਹਰੇਕ ਬੰਦਾ ਲੈ ਸਕਦਾ, ਚਲੋ ਗਰੀਬੀ ਦਾ ਵਾ ਕੁਛ ਵੀ ਹੈ, ਕਮ ਸੇ ਕਮ ਸ਼ਸਤਰ ਚੰਗਾ ਰੱਖੋ ਹੈ ਨਾ। ਜੇ ਕੋਈ ਗਲਤੀ ਕਿਸੇ ਨੂੰ ਗੱਲ ਲੱਗ ਗਈ ਹੋਵੇ ਤਾਂ ਮਾਫ ਕਰ ਦਿਓ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।